ਦੋਸਤੋ, 7500 ਸਕੁਅਰ ਫੁੱਟ ਦੇ ਵਿੱਚ ਬਣੀ ਬਹੁਤ ਸੋਹਣੀ ਕੋਠੀ ਲੈ ਕੇ ਆਏ ਤੁਹਾਡੇ ਲਈ, ਜਿਹਦਾ ਡਿਜ਼ਾਈਨ ਤੁਹਾਡਾ ਦਿਲ ਖਿੱਚ ਲੂਗਾ, ਤੁਹਾਡਾ ਜੀ ਕਰੂ ਬਾਈ ਇਹੋ ਜਿਹੀ ਚੀਜ਼ ਹੀ ਬਣਾਉਣੀ ਆ। ਬਾਈ, ਜੇ ਗੱਲ ਕਰੀਏ ਐਲੀਵੇਸ਼ਨ ਦੀ, ਕਿਹੜਾ ਡਿਜ਼ਾਈਨ ਆ ਜਾਂਦਾ ਇਹ?
ਹਾਂਜੀ, ਇਹ ਸਾਰਾ ਨੀਓ ਕਲਾਸੀਕਲ ਦਾ ਡਿਜ਼ਾਈਨ ਹੈ ਜੀ।
ਜੀ।
ਹਾਂਜੀ, ਤੇ ਇਹਦੇ ਵਿੱਚ ਫਰੰਟ ਨੀਓ ਕਲਾਸੀਕਲ ਹੈ, ਜਿਹੜੀਆਂ ਬਾਊਂਡਰੀ ਵਾਲਸ ਹੈਗੀਆਂ ਨੇ ਉਹ ਸਾਰੀਆਂ ਟੋਟਲੀ ਕਲਾਸੀਕਲ ਦੇ ਵਿੱਚ ਚਲੀਆਂ ਜਾਂਦੀਆਂ ਨੇ।
ਠੀਕ ਹੈ ਜੀ।
ਹਾਂਜੀ, ਇੱਥੋਂ ਤੱਕ ਕਿ ਅਸੀਂ ਜਿਹੜਾ ਫਰਸ਼ ਦਾ ਡਿਜ਼ਾਈਨ ਵੀ ਉਹ ਵੀ ਐਜ਼ ਪਰ ਮਤਲਬ ਕਲਾਸੀਕਲ ਥੀਮ ਦੇ ਹਿਸਾਬ ਨਾਲ ਹੀ ਰੱਖਿਆ ਹੋਇਆ ਜੀ।
ਜੀ, ਠੀਕ ਹੈ ਜੀ।
ਹਾਂਜੀ।
ਬਾਈ, ਦੋ ਪਾਸੇ ਲੁੱਕ ਆਉਂਦੀ, ਇੱਕ ਇਧਰੋਂ ਆ ਗਈ ਐਂਟਰੀ, ਇੱਕ ਇਧਰੋਂ ਆ ਗਈ ਜੀ।
ਹਾਂਜੀ, ਇਹਦੀ ਵੈਸੇ ਤਾਂ ਆਪਾਂ ਜੇ ਘਰ ਦੇ ਹਿਸਾਬ ਨਾਲ ਵੇਖੀਏ ਤਾਂ ਦੋ ਪਾਸੇ ਲੁੱਕ ਹੈ, ਬਟ ਜੇ ਆਪਾਂ ਬਾਹਰੋਂ ਦੇਖੀਏ ਤਾਂ ਚਾਰੇ ਪਾਸੇ ਇਹਦਾ ਆਪਾਂ ਵਰਕਿੰਗ ਕੀਤੀ ਹੋਈ ਹੈ, ਚਾਰੇ ਪਾਸੇ ਹੀ ਇਹਦਾ ਡਿਜ਼ਾਈਨ ਬਣਿਆ ਹੋਇਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਜੀ, ਟੋਟਲ 7500 ਸਕੁਅਰ ਫੁੱਟ ਏਰੀਆ ਆ ਜਾਂਦਾ ਬਾਈ।
ਹਾਂਜੀ, ਮਤਲਬ ਘਰ ਨੂੰ ਜਿੱਧਰੋਂ ਮਰਜ਼ੀ ਵੇਖ ਸਕਦੇ ਹਾਂ। ਹਾਂਜੀ।
ਤੇ ਮੈਂ ਦੇਖ ਰਿਹਾ ਇੱਧਰ ਪਾਵੇ ਵਗੈਰਾ ਬਾਈ, ਇਹ ਵੀ ਬਹੁਤ ਵੱਖਰੇ ਲਾਏ ਹੋਏ ਨੇ, ਜਿਵੇਂ ਅੱਜ ਕੱਲ੍ਹ ਸੀਮੈਂਟਡ ਚੱਲਦੇ ਆ।
ਹਾਂਜੀ। ਹਾਂਜੀ, ਇਹ ਸਾਰੇ ਜਿਹੜੇ ਹੈਗੇ ਆ ਮਕਰਾਣਾ ਮਾਰਬਲ ਹੈ ਜੀ ਇਹ ਸਾਰਾ ਟੋਟਲੀ।
ਠੀਕ ਹੈ ਜੀ।
ਹਾਂਜੀ, ਤੇ ਆਪਣਾ ਸੀਮੈਂਟ ਦਾ ਪਲਾਨ ਸੀਗਾ ਪਹਿਲਾਂ, ਬਟ ਅਸੀਂ ਚੀਜ਼ ਸੋਚੀ ਕਿ ਜੇ ਚੀਜ਼ ਆਪਾਂ ਲਾਉਣ ਹੀ ਲੱਗੇ ਹਾਂ, ਆਪਾਂ ਓਰੀਜਨਲ ਚੀਜ਼ ਹੀ ਲਾਈਏ ਜਿਹੜੀ ਓਰੀਜਨਲ ਅਪੀਲ ਕਰੇ।
ਜੀ ਜੀ। ਤੇ ਬਾਈ, ਇੱਧਰ ਗੱਡੀਆਂ ਨੂੰ ਖੜਾਉਣ ਵਾਸਤੇ ਇਹ ਵੀ ਇੱਕ ਬਹੁਤ ਸੋਹਣਾ ਉੱਪਰ ਛੱਤ ਤੇ ਡਿਜ਼ਾਈਨ ਬਹੁਤ ਸੋਹਣਾ ਬਣਾਇਆ ਹੈਗਾ ਜੀ।
ਹਾਂਜੀ, ਇਹ ਫਿਰ ਅਸੀਂ ਇਹ ਐਕਚੁਅਲ ਦੇ ਵਿੱਚ ਅਸੀਂ ਇਹਨੂੰ ਮੋਡੀਫਾਈ ਕੀਤਾ। ਇਹ ਪਹਿਲਾਂ ਪੁਰਾਣਾ ਘਰ ਸੀਗਾ, ਇਹਨੂੰ ਅਸੀਂ ਗੈਰਾਜ ਦੇ ਵਿੱਚ ਕਨਵਰਟ ਕਰਕੇ ਅਤੇ ਉਹ ਅਸੀਂ ਇਹਨੂੰ ਫਿਰ ਯੂਜ਼ ਕੀਤਾ।
ਜੀ। ਠੀਕ ਹੈ ਜੀ।
ਨਾਲ ਇਹਦੇ ਨਾਲ ਦੋ ਆਪਾਂ ਸਰਵੈਂਟ ਰੂਮ ਵੀ ਰੱਖੇ ਹੋਏ ਆ।
ਜੀ, ਅੱਗੇ ਥੱਲੇ ਵੀ ਤੁਸੀਂ ਦੇਖ ਸਕਦੇ ਹੋ ਤੇ ਬਾਈ ਹੋਰਾਂ ਨੇ ਜਿਹੜਾ ਟਾਈਲਾਂ ਦਾ ਫਰਸ਼ ਲਾਇਆ ਹੋਇਆ, ਚਾਹੇ ਗੱਡੀ ਟਰੈਕਟਰ ਕੁਛ ਚੜ੍ਹੀ ਜਾਵੇ, ਕਿਸ ਤਰ੍ਹਾਂ ਦੀ ਦਿੱਕਤ ਨਹੀਂ ਆਉਂਦੀ। ਤੇ ਇੱਧਰ ਇੱਕ ਓਪਨ ਕਿਚਨ ਦਾ ਕਨਸੈਪਟ ਵੀ ਬਾਈ ਹੋਰਾਂ ਨੇ ਦਿੱਤਾ ਹੋਇਆ। ਤੇ ਕਲਰ ਬਾਈ, ਕਲਰ ਏਸ਼ੀਅਨ ਪੇਂਟ ਕਿਹੜਾ ਕੀਤਾ ਹੋਇਆ?
ਨਹੀਂ, ਇਹ ਕਲਰ ਜਿਹੜਾ ਇਹ ਪੇਂਟ ਹੋਇਆ ਵਾ ਸਾਰਾ MRF ਦੇ ਵਿੱਚ ਹੋਇਆ ਵਾ।
ਠੀਕ ਹੈ ਜੀ।
ਹਾਂਜੀ, ਬਟ ਜਿਹੜੇ ਕਲਰ ਕੋਡ ਹੈਗੇ ਆ ਉਹ ਕੋਡ ਸਾਡੇ ਪਰਸਨਲੀ ਅਸੀਂ ਆਪ ਕ੍ਰੀਏਟ ਕੀਤੇ ਆ, ਕੋਈ ਵੀ ਜਿਹੜਾ ਉਹਨਾਂ ਦੀ ਕੈਟਲੋਗ ਜਾਂ ਸਪੈਕਟਰਾ ਦੇ ਵਿੱਚੋਂ ਨਹੀਂ ਹੈਗੇ ਗੇ।
ਕਿਆ ਬਾਤ ਹੈ ਜੀ। ਤੁਸੀਂ ਆਪ ਦੇ ਅਕੋਰਡਿੰਗ ਦਿੱਤਾ ਵੀ ਸਾਨੂੰ ਆਹ ਚੀਜ਼ ਚਾਹੀਦੀ
ਹਾਂਜੀ, ਅਸੀਂ ਆਪਦੇ ਜਿਵੇਂ ਰੇਸ਼ੋ ਉਹਨਾਂ ਦੇ ਜਿਵੇਂ ਸਟੈਂਡਰਡ ਕਲਰਸ ਆਉਂਦੇ, ਉਹਨਾਂ ਦੀ ਅਸੀਂ ਰੇਸ਼ੋ ਵੱਧ ਘੱਟ ਕਰਕੇ ਪ੍ਰੋਪਰ ਇੱਥੇ ਸੈਂਪਲਿੰਗ ਕਰਕੇ ਇਹਨੂੰ ਫੇਰ ਅਸੀਂ ਇੰਪਲੀਮੈਂਟ ਕੀਤਾ ਹੈਗਾ, ਮਤਲਬ ਉਹ ਸਟੈਂਡਰਡ ਕਲਰਸ ਨਹੀਂ ਹੈਗੇ ਗੇ ਜੀ।
ਜੀ। ਜੀ, ਲਓ ਵੀ ਦੋਸਤੋ, ਜੇਕਰ ਤੁਸੀਂ ਵੀ ਚਾਹੁੰਦੇ ਹੋ ਇਹੋ ਜਿਹਾ ਘਰ ਤੁਹਾਡਾ ਹੋਵੇ ਤਾਂ ਨੰਬਰ ਸਕਰੀਨ ਤੇ ਦਿੱਤਾ ਹੋਇਆ, ਵੀਰ ਨੂੰ ਕਾਲ ਕਰ ਲਿਓ।
ਹਾਂਜੀ।
ਬਹੁਤ ਵਧੀਆ ਆਰਕੀਟੈਕਟ ਨੇ, ਸਾਰੀਆਂ ਟੀਮਾਂ ਇਹਨਾਂ ਕੋਲੇ, ਬਿਲਡਰ ਦਾ ਕੰਮ ਵੀ ਕਰਦੇ ਆ। ਤੇ ਇੱਕ ਖਾਸ ਬੇਨਤੀ ਹੈ ਵੀ ਜੇਕਰ ਤੁਸੀਂ ਚਾਹੁੰਦੇ ਵੀ ਯਾਰ ਪੈਸਾ ਖਰਚਣਾ, ਸਾਨੂੰ ਇੱਕ ਚੰਗਾ ਜਿਹਾ ਬੰਦਾ ਚਾਹੀਦਾ ਨਾ, ਤਾਂ ਉਹ ਬੰਦਾ ਇਹ ਹੈਗਾ, ਬਾਈ ਨੂੰ ਸੰਪਰਕ ਕਰ ਲਓ। ਧੰਨਵਾਦ ਦੋਸਤੋ।